ਸੂਚਨਾ ਇਹ ਮਿਲੀ ਹੈ ਵੀ ਰਾਤ ਵਕਤ ਕਰੀਬ 10:30 11 ਵਜੇ ਦਾ ਸੀਗਾ, ਤਾਂ ਤਰੀਕ ਸੀਗੀ 30/8/2024। ਸਰਦਾਰ ਬਲਕੌਰ ਸਿੰਘ ਜਿਹੜੇ ਮਰਹੂਮ ਗਾਇਕ Sidhu Moose wala ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਸਿਪਾਹੀਆਂ ਦੀ ਆਪਸ 'ਚ ਮਾਮੂਲੀ ਲੜਾਈ ਹੋ ਗਈ। ਸਿਪਾਹੀ ਗੁਰਦੀਪ ਸਿੰਘ ਫਸਟ ਕਮਾਂਡੋ ਬਟਾਲੀਅਨ ਕੰਨੀਓਂ ਉਹਨਾਂ ਦੀ ਡਿਊਟੀ ਨਾਲ ਡਿਊਟੀ ਲੱਗਿਆ ਹੋਇਆ ਤੇ ਅਰੁਣ ਕੁਮਾਰ ਚੌਥੀ IRB ਕੰਨੀਓਂ ਤੇ ਵਿਕਰਮ ਸਿੰਘ ਪੰਜਵੀਂ IRB ਵੱਲੋਂ ਸੁਰੱਖਿਆ ਡਿਊਟੀ ਲਈ ਤਾਇਨਾਤ ਨੇ। ਗੁਰਦੀਪ ਸਿੰਘ ਨੇ ਦੱਸਿਆ ਹੈ ਵੀ ਕਿਸੇ ਨਿੱਜੀ ਮਸਲੇ ਨੂੰ ਲੈ ਕੇ ਇਹਨਾਂ ਨਾਲ ਪਹਿਲਾਂ ਉਹਦੀ ਬਹਿਸਬਾਜ਼ੀ ਹੋ ਗਈ, ਬਾਅਦ 'ਚ ਉਹਨਾਂ ਦੋਵਾਂ ਨੇ ਇਹਨੂੰ ਕੁੱਟਿਆ, ਮਾਮੂਲੀ ਲੜਾਈ ਹੋਈ ਹੈ। ਵਿਕਰਮ ਦੇ ਸਿਰ 'ਚ ਸੱਟ ਵੱਜੀ ਹੈ। ਉਹਦਾ ਕਹਿਣਾ ਵੀ ਅਰੁਣ ਕੁਮਾਰ ਦੇ ਜਿਹੜਾ ਕੜਾ ਪਾਇਆ ਸੀ ਨਾ, ਉਹਦੇ ਨਾਲ ਉਹਦੇ ਸਿਰ 'ਚ ਸੱਟ ਲੱਗੀ ਹੈ। ਗੁਰਦੀਪ ਸਿੰਘ ਹਸਪੀਟਲ ਦਾਖਲ ਹੋ ਗਿਆ। ਐਮਐਲਏ ਉਹਦੀ ਆ ਗਈ, ਪੜਤਾਲ ਕੀਤੀ ਜਾ ਰਹੀ ਹੈ ਡੂੰਘਾਈ ਨਾਲ। ਜਿਹੇ ਜਿਹੇ ਹਾਲਾਤ ਹੋਣਗੇ ਉਹੀ ਜੀ ਕਾਨੂੰਨੀ ਤੇ ਮਹਿਕਮਾਨਾ ਕਾਰਵਾਈ ਦੋਵੇਂ ਅਮਲ 'ਚ ਲਿਆਂਦੀਆਂ ਜਾਣਗੀਆਂ।
ਸਰ, ਉਹ ਕਿਉਂ, ਕਾਰਨ ਕੀ ਸੀ ਜਿਹੜਾ ਇੰਨਾ ਖੂਨ ਨਿਕਲਿਆ? ਕੋਈ ਪੁੱਛ ਗਿੱਛ 'ਚ ਦੱਸਿਆ ਉਹਨਾਂ ਨੇ?
ਨਹੀਂ, ਖੂਨੀ ਨਹੀਂ, ਇਹਨਾਂ ਦਾ ਕੋਈ ਨਿੱਜੀ ਮਸਲਾ ਸੀ। ਪਹਿਲਾਂ ਆਪਸ 'ਚ ਗਾਲਮ ਗਾਲੀ ਹੋ ਗਏ ਤੇ ਉਸ ਤੋਂ ਬਾਅਦ ਭੜਕ ਕੇ ਫਿਰ ਲੜ ਪਏ। ਬਾਕੀ ਦੇਖੋ, ਹੁਣ ਦੇਖੋ ਦੋਨੇ ਉਹ ਇੱਕ ਕਹਿੰਦਾ ਉਹਦਾ ਕਸੂਰ ਹੈ, ਦੂਜਾ ਕਹਿੰਦਾ ਉਹਦਾ ਕਸੂਰ ਹੈ। ਸਾਰੀ ਡੂੰਘਾਈ ਨਾਲ ਪੜਤਾਲ ਕਰਕੇ ਜਿਹਦਾ ਕਸੂਰ ਹੋਊਗਾ ਉਹਨੂੰ ਸਜ਼ਾ ਦਿੱਤੀ।
ਪਤਾ ਲੱਗਿਆ ਸੀਗਾ ਕਿ ਵੀ ਇਹਨਾਂ 'ਚ ਕਈਆਂ ਨੇ ਕਿਸੇ ਨੇ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ ਜੀ ਕੁਛ?
ਦੇਖੋ, ਹਾਲ ਦੀ ਘੜੀ ਰਿਕਾਰਡ ਤੇ ਕੁਛ ਨਹੀਂ ਹੈਗਾ ਤੇ ਪਰ ਜੇ ਕਿਸੇ ਨੇ ਪੀਤੀ ਹੋਊਗੀ ਤਾਂ ਮੈਡੀਕਲੀ ਉਹਦਾ ਸਾਰਾ ਮੁਆਇਨਾ ਕਰਾ ਕੇ ਰਿਪੋਰਟ ਲੈ ਕੇ ਕਾਰਵਾਈ ਕਰਾਂਗੇ। ਮੂੰਹ ਜ਼ਬਾਨੀ ਕਹੀ ਤਾਂ ਗੱਲ ਦਾ।
ਸਰ, ਕਿੰਨੇ ਵਜੇ ਦੀ ਘਟਨਾ ਸੀ?
ਇਹ ਕਰੀਬ ਤਕਰੀਬਨ 11 ਤੋਂ 11:30 ਦੇ ਵਿਚਾਲੇ ਦਾ ਵਾਕਿਆ ਹੈਗਾ। 11:45 ਤੇ ਆ ਕੇ ਇਹ ਹਸਪੀਟਲ ਦਾਖਲ ਹੋਇਆ ਹੈ ਗੁਰਦੀਪ।